ਹੋਰ ਕੋਈ ਵੀ ਨਹੀਂ
ਪਸ਼ੂ ਵਾਲੀ ਦਾ ਬੇਫਿਕਰੀ ਅੱਖਾਂ ਵਿੱਚ ਕੇ ਲੈ ਜੋ।
ਉਹ ਜਿਹੜੀ ਡੱਬੀ ਬੈਠਿਆ ਦੁੱਧ ਬੱਚਿਆਂ ਨੂੰ ਚੰਗਾ ਕੇ ਵੀ ਕਿਲੋ ਚੋਲੀ ਡੰਗ ਦਾ
ਹਾਂ ਬੱਕਰੇ ਦੁੱਧ ਵਾਲਾ।
ਕਿਲੋ ਭਰੂਗੀ ਬੱਚੇ ਜਾ ਕੇ
ਇਹ ਇਹਦਾ ਕੀ ਮੰਗ ਰਿਹਾ ਉਹਦਾ ਕੀ ਮੰਗ ਰਿਹਾ?
ਉਹਦਾ 35000 ਹੈ ਇਹਦਾ 25000 ਤੂੰ ਹੁਣ
ਇਹਦਾ
ਦੇ ਦੇਣੀ ਕਿੰਨੇ ਦੀ ਆ?
ਹਾਂ
ਗੱਲ ਤਾਂ ਆਈ ਗਏ ਨਾ।
ਉਹ ਖੜ ਤੂੰ ਜਾ ਤੇ ਬੂਆ ਫੜ ਖਾਈ ਯਾਰ ਜਾ ਹੁਣ ਤੂੰ ਪਰਾਂ ਮਗਰ ਤੂੰ ਯਾਰ ਤੂੰ ਅੱਜ ਹਰ ਮੇਰੇ ਮਗਰ ਫਿਰ ਡਾਂਗ ਮੱਥੇ ਮਾਰੂ ਯਾਰ ਇਹ ਬਿਜਲੀ ਦਾ ਹੱਦਾ ਕੋਈ ਮਗਰ ਆਂਦਾ ਯਾਰ।
ਪਹਿਲਾਂ ਅਗਲੇ ਨੂੰ ਪੂਰੀ ਗੱਲ ਦਾ ਕਰਨ ਦੇ ਕੋਈ ਕਿਹੜੀ ਲੈਣੇ ਪਸੰਦ ਕਰਨ ਹੋਰ ਯਾਰ ਕੋਈ ਨਹੀਂ ਪਸੰਦ ਕਰਨ ਦੇ ਅਗਲੇ ਨੂੰ
ਲੈ ਫੜ ਖਾਈ ਲੈ ਤੂੰ ਬੱਕਰੀ ਲਾ ਇਹਨਾਂ ਨੂੰ ਲੈ ਫੜ ਖਾਈ ਹੋਇਆ ਤੂੰ
ਜੱਟ
ਫੜ।
ਲੈ
ਅੱਜ ਕਹਿ ਦਾਂਗੇ ਫਿਰ ਦੋ ਇਹਦਾ ਦੇਖ ਉਹਦਾ ਦੇਖ ਪਹਿਲਾਂ ਉਹਦਾ ਦੇਖ ਫਿਰ ਇਹਦਾ ਦੇਖ
ਹਾਂ
ਪੂਰੀ ਇੱਕੇ ਉਹ ਕਰੀਏ।
ਕਿਵੇਂ ਦੱਸੋ ਜੀ ਤੂੰ ਆਵਾਂ
ਤੂੰ ਦੇਖ ਧਾਰਾ ਮਾਰ ਕੇ ਦੇਖ ਤੂੰ ਮਾਰ ਲਾ ਧਾਰਾਂ। ਮਾਰ ਲਾ ਧਾਰਾਂ ਬਹਿ ਕੇ ਦੱਸ ਜੇ
ਉਹ ਪੱਟ ਜੀ ਖੜੀ ਆ ਤੇਰੀ
ਜਿਹੜੀ ਤੈਨੂੰ ਕਹਿਤੀ ਉਹ ਮਾਰ ਲਾ ਧਾਰਾਂ ਵੀਰੇ ਹਾਂ ਇਹਨੂੰ ਕਹਤਾ ਬਾਈ ਨੂੰ ਬੱਚੇ ਚੰਗਾ ਕੇ ਕਿਲੋ ਦੁੱਧ
ਨਾ ਬੱਕਰੀ ਦਾ ਠੀਕ ਹੈ
ਭਾਈ ਤੂੰ ਇੰਨੇ ਆਪ ਕਰ ਲੈਣੇ ਗੱਲ ਤਾਂ ਇਮਾਨਦਾਰੀ
ਦੇਊਗੀ ਜੇ ਬਾਈ ਕਿਲੋ ਦੁੱਧ ਨਾ ਦਿੱਤਾ ਯਾਰ ਬੱਚੇ ਚੰਗਾ ਕੇ ਫਿਰ ਕਹੀਂ ਆਪਾਂ ਕਿਹੜਾ ਕਿਤੇ ਬਾਹਰ ਦੇ ਆ ਦੋ ਪੱਠਾਂ ਹੀ ਪੱਠਾਂ ਨੇ ਪੱਠਾਂ ਵੀ ਵਧੀਆ ਨੇ ਦੇਖ ਇਹ ਵੀ ਨਹੀਂ ਹੈਗਾ ਵੀ ਊਈਂ ਨੇ
ਆਇਆ ਇਹੀ ਬੱਕਰੀ ਲਾਵਾਂ ਯਾਰ ਕੋਈ ਨੂੰ ਆਇਆ ਮਨ ਨੂੰ ਮਾੜਾ ਕਾੜਾ ਰੱਖ
ਉਹਨਾਂ ਨਾ ਸਾਨੂੰ ਰਗੜ ਦਿਓ
ਰਗੜ ਨੂੰ ਜੱਟ ਬੰਦਾ ਆ ਰਗੜ ਨੂੰ ਕਿੱਥੇ ਜਾਵੇਂ ਜਾਂਦਾ ਯਾਰ ਐ ਨਾ ਕਰਿਆ ਕਰ ਰਗੜ ਨੂੰ ਮੈਂ ਇਹ ਵਰਗੀ ਬੱਕਰੀ ਐ
ਦੰਦ ਵੀ ਵੱਡਿਆ ਟੁੱਟਿਆ ਟੁੱਟਿਆ
ਉੱਠਦਾ ਨਾ
ਉਹ ਛੱਡ ਹਾਂ ਇਹ ਤਾਂ ਉਰੀ ਆ ਇੰਨਾ ਚਿਰ ਉਰੇ ਖੜ ਗਈ ਜੇ ਹੀ ਆਪਾਂ ਮੁੱਲਾਪੁਰ ਤੁੰਗ ਵਾਲੀ ਪਾਈ ਲੈ ਜਾਂਦਾ ਇਹਨੂੰ ਮੈਂ ਇੰਨੇ ਚ ਖੜਨ ਵਾਲੀ ਆ ਇਹ।
ਲਾ ਲੈ ਜਾਇਜ਼ਾ ਦੇਖ ਕੇ
ਠੀਕ ਹੈ ਉਹਨਾਂ ਨੂੰ ਗੱਲ ਹਾਂ
ਚੱਕ ਅਬਾ 20000 ਲੈ ਬਾਈ
ਕੋਈ ਗੱਲ
ਸੋਲਾਂ ਤਾਰਾਂ ਨਾਲ ਫਿਰ ਮੈਨੂੰ ਵੀ ਸ਼ਰਮ ਆਉਂਦੀ ਐ
ਨਹੀਂ ਨਹੀਂ ਠੀਕ
ਪੱਠਾ ਨੇ ਕਹਿ ਦੋ ਜੀ ਦੋਏ ਪੱਠਾ ਨੇ
ਦੋਵੇਂ ਪੱਠਾਂ ਨੇ ਵੀਰੇ, ਬਹੁਤ ਸੋਹਣੇ ਪੱਠਾਂ ਨੇ ਰੰਗ ਵਾਲੀਆਂ
ਹਾਂ ਨਹੀਂ ਬੱਕਰੀ ਵੀ ਠੀਕ ਹੈ ਯਾਰ
ਇਹ ਤਾਂ ਇੱਕੋ ਲੈਣੀ ਹੈ ਜੀ ਦੇਖੋ
ਨਹੀਂ ਬੱਕਰੀ ਮਾਨ ਲੱਗੀ ਹੈ ਬੱਕਰੀ ਵੀ ਠੀਕ ਹੈ
ਬਾਈ ਇੱਕ ਮਿੰਟ ਆ ਮਾਲ ਚ ਖੜੇ ਆ ਯਾਰ ਆਪਾਂ ਕਿਹੜਾ ਕੋਈ ਚੋਰੀ ਠੱਗੀ ਕਰਨੀ ਤੈਨੂੰ ਤੈਨੂੰ ਕੋਈ ਬੱਕਰੀ ਦੀ ਤਥਾ ਆ ਗਈ ਤੈਨੂੰ ਕਹਤਾ ਤੂੰ ਮੋੜ ਕੇ ਮੇਰੇ ਉਰੇ ਵੜ ਦੂੰਗਾ ਆਮਨੀ ਮੰਡੀ
ਨਹੀਂ ਠੀਕ ਹੈ ਜੀ
ਫੇਰ ਨਹੀਂ ਛੋੜਦਾ ਫਿਰ ਕੋਈ ਕਿਹੜਾ ਦੇ ਦੂਗਾ ਹਾਂ ਦੱਸ ਵੀ
ਹੋਰ ਦੱਸ ਬੱਚੇ ਜਾ ਕੇ ਦੁੱਧ ਨਾ ਤੈਨੂੰ ਕੱਢਿਆ ਫਿਰ ਵੀ ਕਹੀਂ
ਦੱਸ ਫਿਰ ਹੁਣ
33000 ਦੀ ਬੱਕਰੀ ਬਾਈ ਤੀਹ ਤੋਂ ਤਿੰਨ
ਤੇਤੀ ਕਰਨਾ ਹੁੰਦਾ ਯਾਰ
ਤੀਹ ਤੋਂ ਉੱਤੇ ਤਿੰਨ
ਬੱਕਰੀ ਦੇ ਬਾਈ ਹਜ਼ਾਰ ਦੀ
ਨਹੀਂ ਮਿੱਠੂ ਕਿੱਥੇ ਮਿਲਦੇ ਬਾਈ ਤੂੰ ਆਪ ਸਿਆਣਾ ਯਾਰ ਬਾਈ ਹਜ਼ਾਰ ਦੀ।
ਬਥੇਰਾ ਰੇਟ ਲੱਗ ਗਿਆ ਜੀ
ਕਿੱਥੇ ਵੀਰੇ ਕੌਣ ਦਿੰਦਾ
ਤੇਈ ਹਜ਼ਾਰ ਦੀ ਬੱਕਰੀ ਦੇ
ਨਹੀਂ ਹੁੰਦੀ ਵੀਰੇ ਨਹੀਂ ਹੁੰਦੀ ਤਾਂ 30000 ਦੀ ਦੇ ਦੇ 30000 ਦੀ ਐਵੇਂ ਪਕਾਈ ਨਹੀਂ ਮਾਰਨੀ ਬੰਦੇ ਬੰਦੇ ਕੀ ਫਾਇਦਾ
ਹੋਰ ਫਿਰ ਕਿੱਥੇ ਹੋਊ ਯਾਰ ਹੈਂ ਤੀਹ ਦੀ ਨੀ ਬੱਕਰੀ ਹੁੰਦੀ ਅਮਰੀਕੀ ਯਾਰ ਗੱਲ
ਨਹੀਂ ਕੋਈ ਗੱਲ ਨਹੀਂ ਮਿੱਠੂ ਤੈਨੂੰ ਵੀ ਪਤਾ ਯਾਰ ਕਿੰਨੇ ਰੁਪਏ ਇੱਕ ਮਿੰਟ ਤੈਨੂੰ ਪਤਾ ਨਹੀਂ ਕਿੰਨੇ ਦੀ ਬੱਕਰੀ ਤੂੰ ਆਪ ਸਿਆਣਾ
ਨਹੀਂ ਤੀਹ ਦੀ ਨੀ ਬੱਕਰੀ ਹੁੰਦੀ ਹੈਗੀ ਉਹ ਮੈਨੂੰ ਤਾਂ ਪਤਾ ਮੈਂ ਤਾਂ ਲੈਣੀ ਨਹੀਂ ਜਿਹੜੇ ਬੱਕਰੀ ਲੈਣੀ ਆ ਉਹਨੂੰ ਬੰਦ ਬੰਦ ਗਾਹ ਖੜਾਉਣਾ ਬਹੁਤ ਔਖਾ ਹੈ।
ਫੇਰ ਉਹ ਤਾਂ ਆਏ ਨਹੀਂ ਮੈਂ ਕਹਿੰਦਾ ਵੀਰੇ ਦੇਖ ਫੇਰ
ਤੂੰ ਰੋਜ਼ ਸਿਆਣਾ ਯਾਰ
ਮੰਡੀ ਘੁੰਮ ਲਿਓ
ਕੋਈ ਗੱਲ ਨਹੀਂ ਵੀਰੇ ਕੋਈ
ਆਏ ਮੰਡੀ ਕੱਲ੍ਹ ਨੂੰ ਹੋਰ ਮੰਡੀ ਜਾਣਾ ਬਸ ਹੋਰ ਮੰਡੀ ਜਾਣਾ ਹੈ ਕੱਲ ਬੱਕਰੇ ਵੇਚੀ ਅਮੀ ਨੇ ਆਉਂਦੇ ਬੱਕਰੀ ਵੇਚਦਾ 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 ਆ ਫੜ
ਨਹੀਂ ਕੋਈ ਗੱਲ ਨਹੀਂ ਹੂੰ। ਹਾਂ ਬੋਲ ਬੋਲ ਦੱਸ ਕੋਈ ਨਹੀਂ ਬੋਲ ਬੋਲ ਹਾਂ ਹਾਂ ਜੇ ਵੇਚਣਾ ਉਹ ਫੇਰ ਹੀ ਗੱਲ ਨਹੀਂ।
ਲੈ ਪੂਰੇ ਤੀਹ ਵਾਲੀ ਬੱਕਰੀ ਰੱਖ ਲੈ ਯਾਰ।
ਨਹੀਂ ਨਹੀਂ ਹੁੰਦੀ
ਬਾਬੇ
ਲੈ ਹੁਣ ਹੁਣ ਕਿਵੇਂ ਕਰਾਂ?
ਨਹੀਂ ਹੁੰਦੇ ਮਿੱਠੂ ਨਹੀਂ ਹੁੰਦੇ ਕੌਣ ਦਿੰਦਾ? ਐਡੀਆਂ ਬੱਕਰੀਆਂ ਯਾਰ 25 25 ਨੂੰ ਵਿਕਣ ਲੱਗ ਫਿਰ ਤਾਂ ਖਤਮ ਆ ਕੰਮ ਨਹੀਂ ਨਹੀਂ ਹੁੰਦੀ।
ਇਹ ਰੱਖ ਲੈ। ਨਾ ਬੋਲ ਕਰ ਰੱਖ ਯਾਰ।
ਨਹੀਂ ਹੁੰਦੀ ਮਿੱਠੂ ਮੰਨਿਆ ਕਰ।
ਸਾਡ ਬੱਕਰੀ ਵੇਚਤੀ ਹੁਣ ਨਾ ਬੋਲੀ ਉਹ ਘੱਟ ਆ ਛੱਬੀ ਦੀ ਬੱਕਰੀ ਵੇਚ ਲਾ ਉਹ ਬੰਦੇ ਜਾਂਦੇ ਜਾਂਦੇ ਯਾਰ
ਉਹ ਨਹੀਂ ਮੈਨੂੰ ਪਤਾ। ਹਾਂ ਹਾਂ। ਨਹੀਂ ਹੁੰਦੀ। ਨਾ ਨਾ ਉਹ ਕੋਈ ਨਹੀਂ ਦੂਜੀ ਦਵਾ ਕੋਈ ਤਾਂ ਨਹੀਂ ਐਡੀ ਦੱਸ ਨਹੀਂ ਹੁੰਦੀ ਯਾਰ ਕਮਾਲ ਹੋ ਗਈ ਜੇ ਮੈਂ ਉਹ ਉਹ ਨਹੀਂ ਮਖਾ ਮੰਨ ਨਹੀਂ ਉਹ ਨਹੀਂ ਲੱਗਦਾ ਉਹ ਨਹੀਂ ਲੱਗ
ਦੇ ਦੇ ਬੱਕਰੀ ਨੂੰ ਨਾ ਮੋੜ ਯਾਰ ਹੁਣ ਨਾ ਜਮੀ ਨਾ ਮੋੜ ਯਾਰ। ਇਹ ਛੱਬੀ ਦੀ ਤੇਈ ਹਜ਼ਾਰ ਦੀ ਹੋ ਗਈ ਯਾਰ। ਰੱਖ ਲੈ ਬਸ ਲਾ ਲਾ ਮੱਥੇ ਨਾਲ ਉਹ ਲਾ ਲਾ ਮੱਥੇ ਨਾਲ ਉਹ ਬਸ।
ਚਲੋ ਰਹਿਣ
ਬਸ ਠੀਕ ਹੈ ਯਾਰ ਹੁਣ ਕੀ ਕਾਹਨੂੰ ਮੋੜ ਯਾਰ?
ਨਹੀਂ ਲੱਗਦਾ ਮਿੱਠੂ ਕਮਲਾ ਹੋ ਗਿਆ
ਹੁਣ ਮੇਰਾ ਕਸੂਰ ਕੀ ਹੈ ਯਾਰ?
ਪੂਰਾ 27000 ਲੱਗ ਗਿਆ
ਉਹ ਬਈ ਨਹੀਂ ਹੁੰਦੀ ਤੇਰੇ ਨਹੀਂ
ਉਹ ਬਾਈ ਆ ਜਾ ਭਾਈ ਆ ਲੈ ਲਿਆ ਬੋਕ ਸਾਨੇ ਇਹਦਾ ਇਹਦਾ ਆਪਦਾ ਮਾਰੋ ਰੇ ਇਹਨੂੰ
ਆੜਾ ਕੰਮ ਨਹੀਂ ਮੇਰਾ ਕੋਈ
ਉਹਦਾ ਖੜ ਜੋ ਉਹਦਾ ਖੜ ਜਾਣਗੇ।
ਬੋਕ ਲੈ ਲਿਆ ਤੇਰੇ ਵਾਸਤੇ
ਇਹ ਨਹੀਂ ਮੰਨਦਾ ਹੁਣ ਕਰਾਂ ਕੀ?
ਉਹ ਮੰਨੋ ਕਿ ਦੇਖ ਮੈਂ ਦਰਸ਼ਨ ਨੂੰ ਪੁੱਛ ਲਾ ਰੱਬ ਦੀ ਕਸਮ ਮਾਲ ਚੱਕਣਾ ਨੂੰ ਮੈਂ ਜਮੇ ਤੈਨੂੰ ਦੇਣ ਵਾਲੀ ਕਹੀ ਆ।
ਮੈਂ ਮੈਂ ਮਸਾਂ ਲੈ ਕੇ ਆਇਆ। ਹਾਂ ਕਿੰਨੇ ਦੀ ਕਿਹਾ ਤੂੰ?
ਮੈਂ ਤੈਨੂੰ ਤੀ- ਕਿਹੜੀ ਦੀ ਇਹਦੀ 30000 ਦੀ ਕਿਹਾ ਤੈਨੂੰ।
ਆਈ ਦੀ। ਹਾਂ। ਮੈਂ ਲਾਇਆ ਦੀ 27000 ਰੁਪਇਆ ਹਨਾ?
ਮੈਂ ਇੱਕ ਤੈਨੂੰ ਦੱਸਦਾ ਬੱਕਰੀ ਆ ਜਿਹੜੀ ਕਹਿੰਦੇ ਬੱਕਰੀ ਇਹ ਵੀ ਨਹੀਂ ਪਤਾ ਹੈ ਭੈਣ ਦੀ ਲੜੀ
ਹੂੰ
ਉਹ ਚਲੋ ਤਾਂ ਠੀਕ ਹੈ ਜੀ ਪੈਸੇ ਵੀ ਦੇਖੋ।
35000 ਦੀ ਵਿਕ ਜੇ ਇਹਨਾਂ ਕੋਲ ਪੈਸੇ ਕਿੰਨੇ ਕਿੰਨੇ ਬਈ? ਇਹ ਕਿਹੜੇ ਪੈਸੇ ਯਾਰ ਦੋ ਬੱਚੇ ਨੇ ਯਾਰ
ਉਹ ਤੂੰ ਦੇ ਦੇ ਨਾ ਤੀਹ ਤੋਂ ਘਟਦਾ ਨਹੀਂ ਹੁਣ ਜਮੀ। ਤੀਹ ਤੋਂ ਘਟਦਾ ਨਹੀਂ ਬਾਈ।
ਵੀਰੇ ਇੱਥੇ ਹੀ ਹੋਊਗੀ।
ਜਮੀ ਨਹੀਂ ਘਟਦਾ।
ਕੀ ਆ ਛੋੜ ਫੋੜ ਕਰਦੇ ਆ ਬਾਈਆਂ
ਲਾਓ ਤਾਂ ਕੋਈ ਗੱਲ ਤਾਂ ਕੰਨੇ ਬੰਨੇ ਲੱਗੇ।
ਲੱਗਣਾ ਇਹਨੇ ਲਾਉਣੀ ਨਹੀਂ।
ਚੱਲ ਲਾਏਂਗੇ ਤਾਂ ਕੋਈ ਕਰੋ ਅਸੀਂ ਫਿੱਟ ਆਹੋ ਤਾਂ ਤੁਹਾਨੂੰ ਕਿਆ ਕਰੀਏ ਹੁਣ
ਜਾਂ 500 ਘੱਟ ਕਰ ਲੂੰਗਾ ਹੋਰ ਦੱਸ। ਫੇਰ ਹੋਰ ਕੀ ਆ?
ਹੱਥ ਕਾ ਯਾਰ।
ਦੇਖ ਤੇ ਲੈਣ ਵਾਲੀ ਗੱਲ ਹੀ ਕਰੀ ਬਿੰਦੇ ਬਿੰਦੇ ਵਧੀਆ ਨੇ
ਮੈਂ ਤਾਂ ਯਾਰ ਮੈਂ ਤਾਂ ਫਿਰ ਮੈਂ ਨਾ ਮੈਂ ਤਾਂ ਪੰਜ ਸੌ ਪਾਵਾਂ।
ਹਾਂ ਨਹੀਂ ਫਿਰ ਉਹ ਫੇਰ ਨਹੀਂ ਚੱਲਣੀ ਗੱਡੀ ਮੈਂ ਬਸ ਇੱਥੇ ਹੀ ਦੇਣੀ ਆ ਬੱਕਰੀ।
ਮੈਂ ਤਾਂ ਇਕੱਠਾ ਹਜ਼ਾਰ ਹੀ ਪਾਉਂਗਾ। ਅਠਾਈ ਹਜ਼ਾਰ ਦੀ ਬੱਕਰੀ ਦੇ ਯਾਰ।
ਨਹੀਂ। ਮੈਂ ਤੈਨੂੰ 500 ਕਹਿਤਾ ਉਹ ਵੀ ਪਿਆਰ ਦੀ
ਚਲੋ ਬਸ ਰਹਿਣ ਉਹ ਬਾਈ ਉਰੇ ਆ
ਆ ਜਾ ਆ
ਗੱਲ ਆ ਹੁਣ
ਨਹੀਂ ਜੀ ਅਸੀਂ ਅਸੀਂ ਲੰਦੇ ਪਰੇ
ਜਾ ਇੱਕ ਮਿੰਟ ਦਾ
ਬਸ
ਲੈ ਉਹ ਦੇ ਪਾ ਦੇ ਯਾਰ ਉਹ ਫੜਾ ਦੇ ਯਾਰ।
ਉਰੇ ਤਾਂ ਆ ਮੇਰੇ ਕੋਲ ਤਾਂ ਆ ਖੜ ਇੱਕ ਮਿੰਟ।
ਆਹ ਬੰਦਾ ਸਾਡਾ।
ਆ ਜਾਓ ਜੀ ਪੈਸੇ ਦੋ। ਕਿੱਧਰ ਲੱਗ ਗਿਆ?
ਰੈਂਟ।
ਤਾਂ ਯਾਰ ਤੇਰਾ ਲਵੇ ਚੰਗੇ ਸਮੇਂ ਜਾਂਦੀ ਯਾਰ।
ਇਹਦਾ ਵੀਰੇ ਆਪਾਂ ਤੁਹਾਨੂੰ ਖੁਸ਼ ਹੋ ਕੇ ਦਿੰਦੇ ਆ।
ਹਾਂ ਨਾ ਬਸ ਕੁਝ ਵੀ ਚੰਗਾ
ਇੱਕ ਪਸ਼ੂ ਨਹੀਂ ਵਿਕਿਆ ਜੇ ਪਸ਼ੂ ਵਿਕਿਆ ਹੁੰਦਾ ਫਿਰ ਆਪਾਂ ਦਿੰਦੇ ਵੀ ਨਹੀਂ ਚਾਹੇ
ਚਲ ਕੋਈ ਨਹੀਂ
ਨਾ ਪਸ਼ੂ ਵੀ ਵਧੀਆ
35000 ਤੋਂ ਘੱਟ ਹੀ ਨਹੀਂ ਦਿੰਦੇ ਹਾਂ
ਹਾਂ ਜੇ ਚੱਲ ਚੀਜ਼ ਦਾ ਪੈਸੇ ਰੱਖ ਦੇਣੇ ਯਾਰ ਤੇ ਚੰਗੀ ਆ ਬੱਕਰੀ।
ਨਾ ਬੱਕਰੀ ਬੱਕਰੀ ਦਾ ਜਾਏ ਕੁਛ ਕਹੀਏ ਬੱਕਰੀ ਦਾ ਸਾਰੇ ਮੇਲੇ 'ਚ ਨਹੀਂ ਹੈਗੀ।
ਟਿਕਾਣੇ ਤੇ ਬੱਕਰੀ ਗਈ ਨਹੀਂ। ਹਾਂ
ਨਾ।
ਆਪਾਂ ਗੱਲ ਸਹੀ ਕਹਿੰਦੇ ਆ
ਫੇਰ ਇਹ ਗਈ ਨਹੀਂ ਟਿਕਾਣੇ ਤੇ ਟਿਕਾਣੇ ਤੇ ਵਗ ਨਹੀਂ ਹੁਣ ਤੱਕ ਕਿੱਥੇ ਕੱਢਦੀ ਸੀ ਇਹ? ਕਿੱਥੇ ਨਹੀਂ ਵਿਕਣਾ ਕੀ ਤਸੱਲੀ ਦੇਊ ਮੈਂ
ਉਹ ਕਿੱਧਰ ਵਗ ਗਿਆ ਉਹ ਬਾ-
ਨਾ ਠੀਕ।
ਬੱਕਰਾ ਤਾਂ ਨਹੀਂ ਚੜਦੀ ਹੈਗੀ ਬੰਦੇ ਚੋਣ ਵੇਲੇ।
ਇਹ ਤਾਂ ਖੁੱਲ੍ਹੀ ਗੱਲ ਹੈ ਇਹਨੂੰ ਪਤਾ ਬੱਕਰੀ ਵਾਪਸ ਕਰ
ਮੈਂ ਕਿਹਾ ਮੇਰਾ ਬਾਟ ਬਾਹਲੀ ਇੱਥੋਂ ਨਹੀਂ ਮੈਂ ਤਾਂ ਬੱਕਰੀ ਛੱਡ ਦਾਂਗੀ ਇਹ। ਘਰ ਚੋਈ ਜਾਂਦੇ ਬੱਕਰੀ ਨੂੰ।
ਹਾਂ ਲੋਟ ਆ ਲੋਟ ਆ
ਆ ਮੈਂ ਉਹਨੇ ਕਿਸੇ ਨੂੰ ਭੜਕਾਉਣ ਦੇ।
ਲੋਟ ਆ
ਬੱਕਰੀ ਚੜਦੀ ਆ ਭੈਣ ਦੀ।
ਬਾਈ ਸਾਰਾ ਕੁਝ ਕਰੂ ਝੋਲਾ ਰੱਖੀ ਤੂੰ ਸਾਹਮਣੇ
ਦੋਏ ਪੱਠਾ ਨੇ।
ਪੱਠਾ ਨੇ ਵੀਰੇ ਦੋਏ।
ਪੱਠਾ ਪੱਠਾ ਨਜ਼ਾਰੀ ਆ ਗਿਆ। ਉਹ ਜਵਾਕ ਕਿੱਧਰ ਗਿਆ?
ਉਹ ਪਾ ਕੇ ਕਹਿ ਲੈਣ ਗਿਆ
ਮ- ਬਾਜ਼ਾਰ ਚੋਂ।
ਕਿਉਂ ਜੀ ਠੀਕ ਆ
ਚੰਗਾ ਦੇ ਚੰਗਾ ਚੁੰਗਲ ਨੇ ਮਾੜੇ ਜਿਹੇ।
ਕਿਉਂ ਨਾ
ਇਹਨਾਂ ਦੁੱਧ ਕਿੰਨਾ ਕੁ ਚੰਗਾ ਜੀ ਅਸੀਂ
ਇਹ ਦੇਖ ਕੇ ਦੁੱਧ ਚੰਗਾ ਇਹਦਾ ਦੁੱਧ ਘੱਟੋ ਘੱਟ ਨਾ ਪਹਿਲਾਂ ਕਿਲੋ ਦੁੱਧ ਕੱਢ ਲਿਆ ਕਰੀ
ਥੋੜਾ ਥੋੜਾ ਕਿਉਂਕਿ ਕਿਉਂਕਿ ਫੇਰ ਮੰਗ ਛੱਡੀ ਮੈਂ ਉਹਨੇ
ਹਾਂ
ਆ ਉਹੀ ਗੱਲ ਕਈ ਵਾਰੀ ਮੋਕ ਜੀ ਲੱਗ ਜਾਂਦੀ।
ਇੱਥੇ ਕੱਤਲ ਹੁੰਦਾ ਹੈ।
ਤੈਨੂੰ
ਕਿਉਂ
ਇੱਕ ਕਿਲੋ ਯਾਰ ਭਰ ਕੇ ਚੋ ਕੇ ਛੱਡਦੀ ਬੱਚੇ ਦੀ ਭੁੱਖ ਪਹਿਲਾਂ ਚੋ ਲਿਆ ਕਰ।
ਇਹ ਗਾਣੇ ਟੁੱਟਵੇਂ ਪਏ ਟੁੱਟਵੇਂ ਨੂੰ ਟਾਈਮ ਲੱਗ ਜਾਂਦਾ ਵਿੱਚ ਨੋਟ ਵੀ ਜੁੜਿਆ ਚਲੇ ਜਾਂਦਾ ਬਾਈ।
ਨਾ ਨਾ
ਦੋ ਗਲੀ ਗਿਣ ਚਾਰ ਗਲੀ ਗਿਣ ਕੋਈ ਆਉ ਨਹੀਂ ਹੈ।
ਨਿਸ਼ਾਨੀ ਕਰਾ ਦੀ ਯਾਰ।
ਚਾਰ ਦੇ ਦੇ ਤੈਨੂੰ
ਦਸ ਹਜ਼ਾਰ ਹੋ ਜੂ
ਛੇ ਹੋ ਗਿਆ ਹਾਂ।
ਅਗਰ ਨਾ ਲਾਜ ਨੋਟ ਮੈਂ ਕਿਹਾ ਨਿਆਰਾ ਹੈਗਾ ਚਾਰ ਪੰਜ ਕਪੜਾਂ ਦੇ 20 ਪੰਜਾਹ ਹੋ ਜਾਂਦਾ ਪੱਚੀ ਵੀਹ ਹਜ਼ਾਰ
ਇੰਨੇ ਟਾਈਮ ਦਾ ਨੂੰ।
ਚਾਰ ਹੈ ਅਦੇ ਵੀਰੇ ਰਬੜ ਹੋਰ ਤਾਂ
ਜੇ ਘੰਟੇ ਚਾਹੀਦੇ ਇੱਕ ਦੇ ਦੇ
ਆ ਫੜ ਤੰਨੇ
ਆ ਫੜ ਲਾ ਆ ਫੜ ਲਾ।
ਹੁਣ ਮੈਂ ਜਗ੍ਹਾ ਤੇ ਬਈ ਜਾ ਕੇ ਚੋਰੀ ਬੱਕੀ ਜਾਂਗਾ ਘਰੇ।
ਪਹਿਲਾਂ ਚੋਲੇ ਵੀਰੇ ਹੋਰ ਨਾ ਚੰਗਾਇਓ ਚੋ ਕੇ ਸਮਾਰ ਕੇ ਨਾ ਮਾੜਾ ਮਾੜਾ ਛੱਡ ਕੇ ਬਾਅਦ ਚ ਚੁੰਗੀ ਲਾ ਲੈਂਦੇ ਆ ਫਿਰ ਪਸ਼ੂ।
ਕਿਉਂ ਇਹ ਆਪੇ ਹੀ ਉਂਡੀ ਜਾਣਗੇ। ਇਹਨਾਂ ਇਹਨਾਂ ਨੂੰ ਫਿਰ ਲਾ ਲਿਆ ਕਰੂਗੀ।
ਪੰਜ ਸੱਤ ਪੰਜ ਸੱਤ ਕੁ ਦਿਨ ਗੌਰ ਨਾਲ ਚੜਾ ਦੀ ਫਿਰ ਆਪੀ ਚੁੰਗੀ ਜਾਣਗੇ ਪਰ ਪਹਿਲਾਂ ਚੋ ਲਿਆ ਕਰ।
ਚਾਹ ਜੋਗਰਾ ਕੱਢ ਲਿਆ। ਆਖਾਂ ਦੁੱਧ ਦੁੱਧ ਕਰ ਲਿਆ ਕਿਲੋ ਚੋਕੇ
ਚੋਲੇ ਅੱਖਾਂ ਮੀਚ ਕੇ ਚੋਲੀ ਕਿਲੋ।
ਕਿਲੋ ਤਾਂ ਪੀਂਦਾ ਹੀ ਨਹੀਂ
ਨਹੀਂ ਇੱਕ ਗੱਲ ਆ।
ਉਹ ਇਹ ਨਿਆਣੇ ਨੇ ਬੱਚੇ ਬਾਹਰ ਦੂਰ ਚੌਂਕੇ ਉਹਨਾਂ ਭੈਣ ਦੇ
ਹਾਂ ਫਿਰ ਕੀ ਆ, ਗਾਲ ਕੇ ਬਹਿ ਜਾਣੇ ਆ।
ਨਾ ਨਾ ਠੀਕ ਹੈ ਠੀਕ ਹੈ।
ਚਾਹੇ ਦੋ ਵਾਰੀ ਚੰਗਾ ਲਾ
ਨਾ ਇੱਕ ਵਾਰੀ। ਤੇ ਬੇਸਬਰ ਹੋ ਜਾਂਦੇ ਨੇ
ਦੋ ਵਾਲੇ ਨਾ ਝੋਲਾ ਲਾ ਕੇ ਰੱਖੀ ਬੱਕਰੀ ਦੇ ਦੋ ਟਾਈਮ ਬਾਅਦ ਤੇਰਾਂ ਤੜਕੇ ਤੇਰਾਂ ਆਥਣੇ ਦੁਪਹਿਰੇ ਨੂੰ ਪੂਰੀ ਨਾ ਛੱਡੀ
ਨਾ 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 ਨਾ,
ਉਹਦਾ ਉਦੋਂ ਛੱਡਦਾ ਅਗਲਾ ਜਦੋਂ ਬੱਚੇ ਵੱਡੇ ਹੋਣ ਵੀ ਚੁੰਡੀ ਹਾਜ਼ਮੇ ਵੀ ਆ ਜੇ
ਝੋਲਾ ਲਾ ਕੇ ਪਾਏ ਥੱਲੇ ਫਿਰੀ ਜਾ ਟੱਪ ਦੇ ਦੁੱਧ ਹਾਜ਼ਮ ਆ ਜਾਂਦਾ।
ਤਿੰਨ ਆਏ ਠੀਕ ਹੋ ਗਏ।
ਠੀਕ ਹੋ ਗਿਆ ਫਿਰ।
ਇਹ ਤੋਂ 500 ਚੜਾ ਲਾ ਤੂੰ ਬਣਿਆ ਹੋਇਆ। ਤੇ ਵੀ ਲੈ ਲੈ ਉਹਨੂੰ ਦੇ ਦੀ 100 ਉਹਨੂੰ ਦੇ ਦੀ। ਹੈਗੇ
ਲੈ ਯਾਰ ਰਾਵਣ
ਲੈ ਦਿਖਾਈ ਬੱਕਰੀ ਉਹ।
ਲੈ ਭਾਈ ਵਾਧਾ ਕਰਨਾ ਤੈਨੂੰ ਕਿਉਂ ਵੀ
ਕਿਹੜੀ ਬੱਕਰੀ ਉਹ ਦਿਖਾਈ ਫੜ ਕੇ।
ਕੋਈ ਨਹੀਂ ਵੀਰੇ ਵਾਧਾ ਇਹਨੂੰ ਬਾਈ ਨੂੰ ਵੀ ਕਰੇ ਬਸ
ਸਦੀਕ, ਬੱਕਰੀ ਦਿਖਾ ਕੇ ਰਾ ਫੜ ਕੇ।
ਆ ਰਾਵਣ ਹੋ ਸਾਰਾ ਇਕੱਠੀ ਚੜਾ ਲੈ ਆ ਬੱਕਰੀ ਆ ਬਾਈ
ਬਸ ਉਹ ਤਾਂ ਉਹਨੂੰ ਲੈਣਾ ਪਊਗਾ
ਲਓ ਬਾਈ, ਆਹ ਬੱਕਰੀ ਦਾ ਸੌਦਾ ਹੋਇਆ। ਕਿੰਨੇ ਦਾ ਹੋ ਗਿਆ ਸਦੀਕ ਇਹ?
ਇਹ ਹਾਂ
ਦੋ ਘੱਟ ਤੀਹ ਦਾ।
ਸਹੀ ਆ
ਲਓ ਬਾਈ, ਦੋ ਘੱਟ।
ਆਈ
ਦੰਦਾਂ ਦੰਦਾਂ ਦੀ ਕਿੰਨੀ ਹੈ ਇਹ?
ਉਹਦੀ
ਨਵੀਆਂ ਬਿਲਕੁਲ ਜਮਾ
ਨਵੇਂ ਦੰਦਾਂ ਦੀ ਬੱਕਰੀ ਦੀ ਬਾਈ, ਦੇਖ ਸਕਦੇ ਹੋ, ਦੋ ਪੱਠਾਂ ਦੀ ਮੰਗਰ।
ਜਵਾਨ ਆ ਪੂਰੀ
ਦੁੱਧ ਦੱਧ ਨੂੰ।
ਉਹ ਦੋ ਪੱਟਾਂ ਨੇ।
ਦੋ ਹੀ ਪੱਠਾਂ ਨੇ ਬਹੁਤ ਵਧੀਆ।
ਠੀਕ ਹੈ ਜੀ।